ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਖੜਾ ਝੋਨਾ ਵਾਹਿਆ ਜਾ ਰਿਹਾ ਹੈ। ਤਾਂ ਇਹ ਵੀਡੀਓ ਦੇ ਵਿੱਚ ਟਰੈਕਟਰ ਝੋਨਾ ਵਾਹ ਰਿਹਾ ਹੈ। ਕਥਿਤ ਤੌਰ ਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਸਾਡੀ ਮਾਲਕੀ ਜ਼ਮੀਨ ਦੇ ਵਿੱਚੋਂ ਝੋਨਾ ਵਾਹਿਆ ਜਾ ਰਿਹਾ ਹੈ। ਕਾਫੀ ਮੁੰਡੇ ਵੀ ਨਾਲ ਆਉਂਦੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਹਥਿਆਰ ਲੈ ਕੇ ਆਏ ਨੇ ਔਰ ਝੋਨਾ ਵਾਹ ਦਿੱਤਾ ਗਿਆ। ਪੂਰਾ ਮਸਲਾ ਦਰਅਸਲ ਹੈ ਕਿ ਪੂਰਾ ਭਖਦਾ ਹੋਇਆ ਮਸਲਾ ਨਜ਼ਰ ਆ ਰਿਹਾ ਹੈ। ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਸਾਡੇ ਕੋਲ ਇਸ ਪਿੰਡ ਦੇ ਵਾਸੀ ਮੌਜੂਦ ਨੇ। ਬਾਈ ਜੀ, ਕੀ ਨਾਮ ਕੀ ਤੁਹਾਡਾ?
ਸਲਵਿੰਦਰ ਸਿੰਘ ਸਨ of Pratap Singh ji.
ਕਿਹੜਾ ਪਿੰਡ ਹੈ ਤੁਹਾਡਾ?
ਮੱਤੜ ਉਤਾੜ, ਬਸਤੀ ਯਾਰਾ ਸਿੰਘ ਵਾਲੇ।
ਕਿੱਥੇ ਪੈਂਦਾ ਹੈ?
ਇਹ ਮੱਤੜ ਉਤਾੜ ਚ ਪੈਂਦਾ ਇਹ ਰਕਬਾ।
ਨਹੀਂ ਨਹੀਂ, ਮਤਲਬ ਇਹ ਗੁਰੂ ਸਾਹਿਬ ਚ ਪੈਂਦਾ, ਕਿੱਥੇ ਪੈਂਦਾ?
ਇਹ ਮਮਦੋਟ, ਥਾਣਾ ਮਮਦੋਟ ਲੱਗਦਾ ਜੀ।
ਕੀ ਮਸਲਾ? ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਪਈ ਆ ਵੀ ਜਿਹਦੇ 'ਚ ਤੁਸੀਂ ਰੌਲਾ ਪਾ ਰਹੇ ਹੋ ਕਿ ਝੋਨਾ ਵਾਹਿਆ ਜਾ ਰਿਹਾ, ਕੀ ਮਸਲਾ ਕੀ ਹੈ?
ਇਹ ਜੀ ਪ੍ਰਤਾਪ ਸਿੰਘ ਸਨ of Labh Singh, ਮੈਂ ਉਹਦਾ ਬੇਟਾ ਸਲਵਿੰਦਰ ਸਿੰਘ। ਇਹ ਮੇਰੇ ਡੈਡ ਜੀ ਦੀ ਜ਼ਮੀਨ ਹੈ, ਠੀਕ ਹੈ। ਇਹ ਧੱਕੇ ਨਾਲ 7 ਕਨਾਲਾਂ 10 ਮਰਲੇ ਮੇਰੇ ਕੋਲੇ ਖੇਵਟ ਮਨਜ਼ੂਰ ਹੈ। ਇਹ ਖੇਵਟ ਮੇਰਾ ਖਾਸ ਨੰਬਰ ਹੈ, ਠੀਕ ਹੈ। ਉਹ ਮੁੰਡੇ ਮੱਖਣ ਸਿੰਘ ਪਿੰਡ ਵਾਣ, ਉਹ ਮੁੰਡੇ ਮੰਗਾ ਕੇ ਮਾਝੇ ਚੋਂ ਹਥਿਆਰ ਦੀ ਆੜ ਦੇ ਵਿੱਚ ਉਹ ਮੰਨ ਕੇ ਚੱਲ ਮੇਰਾ ਝੋਨਾ ਵਾਹ ਗਏ। ਮੇਰਾ ਝੋਨਾ ਮਾਲਕੀ ਜ਼ਮੀਨ ਦੇ ਵਿੱਚ ਸੀਗਾ। ਮੈਂ ਸੋਸ਼ਲ ਮੀਡੀਆ ਇਹ ਮੰਗ ਕਰਦਾ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਥਾਣੇ ਦਰਖਾਸਤ ਦਿੱਤੀ, ਬਾਕੀ ਮੇਰਾ ਪੱਖ ਲਿਆ ਗਿਆ। ਬਾਕੀ ਹੁਣ ਗਾਂਹ ਇਹ ਹੈ ਵੀ ਸੋਸ਼ਲ ਮੀਡੀਆ ਮੇਰੀ ਮਦਦ ਕਰੇ।
ਅੱਛਾ, ਤੁਹਾਨੂੰ ਕੋਈ ਕੁੱਟਮਾਰ ਵੀ ਕੀਤੀ ਹੈ?
ਚਾਰ ਬੰਦੇ ਸਾਡੇ ਵੀਡੀਓ ਬਣਾਉਂਦੇ ਸੀ ਅਲੱਗ-ਅਲੱਗ ਮੁੰਡੇ, ਉਹਨਾਂ ਨੂੰ ਹਥਿਆਰ ਦੀ ਨੋਕ ਦੇ ਉੱਤੇ ਢਾਹ ਲੈਂਦੇ ਸੀ, ਉਹਨਾਂ ਦੇ ਉੱਪਰ ਜ਼ਬਰ ਕੀਤਾ, ਉਹਨਾਂ ਦੇ ਮੋਬਾਈਲ ਖੋਹੇ ਗਏ। ਤਿੰਨ ਮੋਬਾਈਲ ਸਾਡੇ ਬਚ ਗਏ। ਮੇਰਾ ਮੋਬਾਈਲ ਖੁਦ ਕਿਹੜਾ ਵੀਡੀਓ ਬਣਾ ਰਿਹਾ ਹਥਿਆਰਾਂ ਦੀ, ਉਹ ਮੋਬਾਈਲ ਖੋਹ ਕੇ ਗੁੰਡੇ ਉਹ ਲੈ ਗਏ।
ਸਲਵਿੰਦਰ ਜੀ, ਐਵੇਂ ਤਾਂ ਕੋਈ ਆ ਕੇ ਝੋਨਾ ਨਹੀਂ ਵਾਹ ਸਕਦਾ, ਕੋਈ ਤਾਂ ਗੱਲ ਹੋਈ ਹੋਏਗੀ ਜਿਸ ਕਰਕੇ ਝੋਨਾ ਵਾਹਿਆ ਆ। ਹੋਰ ਨਾਲ ਕਿੰਨੇ ਕਿੱਲੇ ਝੋਨਾ ਖੜਾ ਏ, ਉਹਨਾਂ ਦਾ ਨਹੀਂ ਵਾਹਤਾ?
ਇਹ ਵੇਖੋ ਜੀ, ਇਹ ਗੁਰਮੀਤ ਸਿੰਘ ਦੀ ਜ਼ਮੀਨ ਇੱਥੇ ਹੈਗੀ ਹੈ। ਬਾਕੀ ਉਹਦੀ ਜ਼ਮੀਨ ਇਹ ਨਹੀਂ ਅਸੀਂ ਕਹਿੰਦੇ ਵੀ ਹੈਗੀ ਨਹੀਂ, ਹੈਗੀ ਆ। ਬਾਕੀ ਉਹਦੀ ਜ਼ਮੀਨ ਜਿੰਨੀ ਵੀ ਹੈ ਮਰਲੇ ਕਨਾਲਾਂ ਉਹਦੀ ਇੱਕ ਸਾਈਡ ਤੇ ਅਸੀਂ ਛੱਡੀ ਹੋਈ ਹੈ। ਉਹਦੀ 12 ਮਰਲੇ ਜ਼ਮੀਨ ਬਣਦੀ ਸੀਗੀ, 12 ਦੀ 12 ਮਰਲੇ ਅਸੀਂ ਇੱਥੇ ਸਾਈਡ ਤੇ ਛੱਡੀ ਹੋਈ, ਉਹਦੇ 'ਚ ਝੋਨਾ ਨਹੀਂ ਲਗਾਇਆ। ਝੋਨਾ ਅਸੀਂ ਆਪਦੀ ਮਾਲਕੀ ਜ਼ਮੀਨ ਦੇ ਵਿੱਚ ਲਾਇਆ। ਇਹ ਸਾਡੇ ਨਾਲ ਮਾਝੇ ਤੋਂ ਆਣ ਕੇ ਇਹ ਸਰਪੰਚ ਕਿਹੜਾ ਹੈਗਾ ਇੱਥੋਂ ਦਾ ਵਾਣ ਪਿੰਡ ਦਾ, ਠੀਕ ਹੈ ਜੀ, ਉਹਨੇ ਮੰਨ ਕੇ ਚੱਲੋ ਮੱਖਣ ਸਿੰਘ, ਉਹਨੇ ਬੰਦੇ ਬੁਲਾ ਕੇ, ਗੁੰਡੇ ਬੁਲਾ ਕੇ ਸਾਡਾ ਮੰਨ ਕੇ ਚੱਲ ਲੱਗਿਆ ਲਗਾਇਆ ਪਲਿਆ ਝੋਨਾ ਵਾਹ ਦਿੱਤਾ ਹੈ। ਠੀਕ ਹੈ, ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲੇ। ਮੇਰੇ ਵੀ ਗੁੱਝੀਆਂ ਸੱਟਾਂ ਲੱਗੀਆਂ, ਕੰਨ ਮੇਰਾ ਬਿਲਕੁਲ ਬੰਦ ਏ। ਇੱਥੇ ਪਿਸਟਲ ਮਾਰਿਆ ਉਹਨਾਂ, ਜਦੋਂ ਮੈਂ ਹਥਿਆਰ ਦੀ ਟਰੈਕਟਰ ਦੀ ਵੀਡੀਓ ਬਣਾਉਂਦਾ ਸੀਗਾ, ਉਦੋਂ ਪਿਸਟਲ ਮਾਰ ਕੇ ਮੇਰੇ ਪੁੱਠਾ ਪੁੱਠਾ ਪਿਸਟਲ ਮਾਰ ਕੇ ਮੇਰਾ ਮੋਬਾਈਲ ਖੋਹਿਆ ਗਿਆ। ਠੀਕ ਹੈ, ਮੇਰਾ ਬਜ਼ੁਰਗ ਹੈਗਾ ਪਿਤਾ, ਠੀਕ ਹੈ, ਉਹਨੂੰ ਵੀ ਧੱਕਾ ਮਾਰ ਕੇ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਕੀ ਸਾਡੇ ਕਿਹੜੇ ਬੰਦੇ ਮੋਹਤਬਰ ਅਸੀਂ ਇੱਥੇ ਠੱਲੇ ਸੀ, ਉਹਨਾਂ ਨੂੰ ਅਸੀਂ ਕਾਗਜ਼ੀ ਕਾਰਵਾਈ ਸਾਰੀ ਵਿਖਾਉਂਦੇ ਸੀ। ਬਾਕੀ ਉਹਨਾਂ ਸਾਡੀ ਇੱਕ ਨਹੀਂ ਸੁਣੀ। ਉਹਨਾਂ ਆਣ ਕੇ ਫਟਾਫਟ ਮੱਖਣ ਸਿੰਘ ਨੇ ਆਪਦਾ ਟਰੈਕਟਰ ਲਿਆ ਕੇ ਸਾਡੀ ਆ ਲੱਗਿਆ ਲਗਾਇਆ ਝੋਨਾ ਵਾਹਤਾ।
ਨਹੀਂ ਨਹੀਂ, ਤੁਸੀਂ ਜਦੋਂ ਕਾਗਜ਼ ਵਿਖਾ ਰਹੇ ਸੀ, ਰੌਲੇ ਤੋਂ ਬਾਅਦ ਵਿਖਾ ਰਹੇ ਸੀ?
ਨਹੀਂ ਜੀ, ਇਹ ਰੌਲੇ ਤੋਂ ਪਹਿਲਾਂ ਕਦੋਂ ਆਏ ਗੱਡੀਆਂ ਲੈ ਕੇ ਚਾਰ, ਮੈਨੂੰ ਪਤਾ ਲੱਗਿਆ ਕਿਸੇ ਤੋਂ ਵੀ ਬਾਹਰ ਆਏ ਆ। ਮੈਂ ਉਹਨਾਂ ਦੀ ਗੱਲਬਾਤ ਸੁਣੀ। ਸਰਪੰਚ ਸਾਹਿਬ ਆਏ ਮੌਕੇ ਤੇ, ਸੂਬਾ ਸਿੰਘ ਸਾਬਕਾ ਸਰਪੰਚ ਸਾਹਿਬ, ਉਹਨਾਂ ਕਿਹਾ ਵੀ ਤੁਹਾਡੇ ਕੋਲ ਕਾਗਜ਼ ਜ਼ਮੀਨ ਦੇ ਲਿਆਓ। ਮੈਂ ਜ਼ਮੀਨ ਦੇ ਕਾਗਜ਼ ਲੈਣ ਘਰੋਂ ਗਿਆ, ਮੋਟਰ ਦੇ ਕਾਗਜ਼ ਲੈਣ ਗਿਆ। ਮੈਂ ਆਣ ਕੇ ਕਾਗਜ਼ ਦਿਖਾਏ ਕਦੋਂ, ਉਹਨਾਂ ਇੱਕ ਵਾਰਾਂ ਫੜ ਕੇ ਵੇਖੇ। ਉਸ ਤੋਂ ਬਾਅਦ ਮੱਖਣ ਸਿੰਘ ਇਹ ਆਂਦਾ ਵੀ ਇਹਨਾਂ ਦੀ ਜ਼ਮੀਨ ਨਹੀਂ ਗੀ, ਇਹ ਝੋਨਾ ਨਜਾਇਜ਼ ਲਾਈ ਖੜੇ ਆ। ਇਹ ਮੇਰਾ ਟਰੈਕਟਰ, ਮੈਂ ਫੋਨ ਕਰਦਾ, ਮੇਰਾ ਟਰੈਕਟਰ ਆਏਗਾ, ਇਹਨਾਂ ਦਾ ਝੋਨਾ ਮੰਨ ਕੇ ਚੱਲ ਵਾਹਿਆ ਦਿੱਤਾ ਜਾਵੇ।
ਇਹ ਜਿਹੜਾ ਤੁਸੀਂ ਨਾਂ ਲੈ ਰਹੇ ਹੋ, ਇਹ ਜ਼ਮੀਨ ਇਹਦੀ ਆ?
ਇਹ ਜ਼ਮੀਨ ਮੱਖਣ ਸਿੰਘ ਦੀ ਨਹੀਂ, ਇਹ ਗੁਰਮੀਤ ਸਿੰਘ ਦੀ ਜ਼ਮੀਨ ਹੈ। ਉਹਦੀ ਜ਼ਮੀਨ ਗੁਰਮੀਤ ਸਿੰਘ ਦੀ ਜਿੰਨੀ ਵੀ ਉਹ ਸਾਈਡ ਤੇ ਅਸੀਂ ਵਿਹਲੀ ਛੱਡੀ ਹੋਈ, ਉਹਦੇ 'ਚੋਂ ਝੋਨਾ ਨਹੀਂ ਲਾਇਆ। ਅਸੀਂ ਝੋਨਾ ਆਪਦੀ ਮਾਲਕੀ ਜ਼ਮੀਨ ਦੇ ਵਿੱਚ ਲਾਇਆ। ਅਸੀਂ ਆਹ ਖੇਵਟ ਨੰਬਰ ਸਾਰਾ ਕੁਝ ਸਾਡੇ ਕੋਲ ਆ, ਪ੍ਰੂਫ। ਅਸੀਂ ਸੋਸ਼ਲ ਮੀਡੀਆ ਇਹ ਬੇਨਤੀ ਕਰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ। ਅੱਜ ਥਾਣੇ ਅਸੀਂ ਇਕੱਠੇ ਹੋਏ ਸੀ, ਉੱਥੇ ਮੱਖਣ ਸਿੰਘ ਸਾਨੂੰ ਧਮਕੀਆਂ ਸ਼ਰੇਆਮ ਪੁਲਿਸ ਵਾਲਿਆਂ ਸਾਹਮਣੇ ਦਿੰਦਾ ਸੀ। ਠੀਕ ਹੈ, ਮੱਖਣ ਸਿੰਘ ਆਂਦਾ ਸੀਗਾ ਤੁਹਾਨੂੰ ਵੇਖ ਲਾਂਗੇ।
ਅੱਛਾ, ਮੇਨ ਗੱਲ ਇਹ ਆ ਵੀ ਤੁਸੀਂ ਕਹਿੰਦੇ ਹੋ ਵੀ ਜਿਹੜੀ ਜ਼ਮੀਨ ਆ ਕਥਿਤ ਉਹਨਾਂ ਬੰਦਿਆਂ ਦੀ ਹੈਗੀ ਤਾਂ ਹੈ ਇੱਥੇ।
ਉਹਨਾਂ ਦੀ ਜ਼ਮੀਨ ਵੇਖੋ ਜੀ, ਜਿਵੇਂ ਵੀ ਹੈਗੀ ਆ, ਉਹਨਾਂ ਦੀ ਜ਼ਮੀਨ ਢੰਗ ਤਰੀਕੇ ਨਾਲ ਸਾਈਡ ਤੇ ਅਸੀਂ ਵਿਹਲੀ ਛੱਡੀ ਹੈ ਵੀ ਭਾਈ ਆਪਦੀ ਜ਼ਮੀਨ ਆਣ ਕੇ ਦੇਖੋ, ਪੰਚਾਇਤ ਇਕੱਠੀ ਕਰੋ, ਅਸੀਂ ਤੁਹਾਡੇ ਪੱਖ 'ਚ ਖੜਾਂਗੇ, ਤੁਹਾਡੀ ਜਿੰਨੀ ਜ਼ਮੀਨ ਆ ਅਸੀਂ ਤੁਹਾਡੇ ਨਾਲ ਖੜੇ ਆ। ਜਿੰਨੀ ਵੀ ਜ਼ਮੀਨ ਉਹਨਾਂ ਦੀ ਬਣਦੀ, ਅਸੀਂ ਸਾਈਡ ਤੇ ਉਹਨਾਂ ਦੀ ਜ਼ਮੀਨ ਵਿਹਲੀ ਰੱਖੀ ਹੋਈ ਹੈ, ਅਸੀਂ ਉਹਦੇ ਝੋਨਾ ਨਹੀਂ ਲਾਇਆ, ਅਸੀਂ ਮਾਲਕੀ ਜ਼ਮੀਨ ਦੇ ਵਿੱਚ ਝੋਨਾ ਲਾਇਆ।
ਮਤਲਬ ਉਹਨਾਂ ਵਾਲੀ ਸਾਈਡ ਤੇ ਛੱਡੀ, ਇਹਦਾ ਮਤਲਬ ਇਹ ਫਿਰ ਜ਼ਮੀਨ ਸਾਂਝੇ ਖਾਤੇ ਚੋਂ ਆ, ਸਾਰਿਆਂ ਦੀ ਆਉਂਦੀ ਕਿੰਨੇ?
ਨਹੀਂ ਜੀ, ਇਹ ਸਾਡਾ ਖਾਸ ਨੰਬਰ ਹੈ।
ਨਹੀਂ, ਜਿਹੜੀ ਦੀ ਉਹ ਗੱਲ ਕਰ ਰਹੇ ਨੇ, ਜਿਹੜੀ ਦੀ ਉਹ ਗੱਲ ਕਰਨੀ, ਉਹਨਾਂ ਦੀ ਕਿੱਥੋਂ ਆਉਂਦੀ ਆ? ਉਹ ਸਾਂਝੇ ਖਾਤੇ ਚੋਂ ਆ ਕਿਤੋਂ?
ਉਹ ਸਾਂਝੇ ਖਾਤੇ ਚੋਂ ਮੰਨ ਕੇ ਚੱਲ, ਦੇਖੋ ਜੀ, ਪਿੱਛੇ ਮੇਰੇ ਚਾਚੇ ਜ਼ਮੀਨ ਵੇਚ ਗਏ, ਉਸ ਤੋਂ ਬਾਅਦ ਉਹਨਾਂ ਲੈ ਲਈ। ਸਾਂਝੇ ਖਾਤੇ ਚੋਂ ਨਹੀਂ, ਇਹ ਸਾਡਾ ਖਾਸ ਨੰਬਰ ਹੈ, ਸਾਡੀ ਇੱਕ ਜਗ੍ਹਾ ਤੇ ਜ਼ਮੀਨ ਹੈ। ਜਿਹੜੀ ਉਹਨਾਂ ਦੀ ਬਣਦੀ ਸੀ, ਉਹਨਾਂ ਦੀ ਅਲੱਗ ਆਪਾਂ ਸਾਈਡ ਤੇ ਛੱਡੀ ਹੋਈ ਵਿਹਲੀ, ਠੀਕ ਹੈ, ਉਹਨਾਂ ਦਾ ਸਾਡੀ।
ਉਹ ਕਿੰਨੀਆਂ ਕਿੰਨੀਆਂ ਜਗ੍ਹਾ ਤੇ ਉਹ ਜ਼ਮੀਨ ਆਉਂਦੀ, ਵੱਖ-ਵੱਖ ਤੇ ਜਾਂ ਇੱਕ ਜਗ੍ਹਾ ਤੇ?
ਉਹ ਵੇਖੋ ਜੀ, 7 ਕਿੱਲਿਆਂ ਦੇ ਵਿੱਚ ਇੱਕ ਇੱਕ ਕਨਾਲ, ਦੋ ਦੋ ਕਨਾਲਾਂ, 12-12 ਮਰਲੇ, 10-10 ਮਰਲੇ, 7 ਕਿੱਲਿਆਂ ਦੇ ਵਿੱਚ ਜ਼ਮੀਨ ਅਲੱਗ-ਅਲੱਗ ਜਗ੍ਹਾ ਤੇ ਪਈ ਉਹਨਾਂ ਦੀ।
ਪਰ ਜਿਹੜੀ ਤੁਹਾਡੀ ਵਾਹੀ ਆ, ਇਹਦੇ 'ਚ ਕੁਛ ਨਹੀਂ ਆਉਂਦਾ ਉਹਨਾਂ ਦਾ?
ਉਹਨਾਂ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਜੀ, ਇਸ ਬਿਲਕੁਲ ਸਾਡੇ ਸਾਫ਼ ਨੰਬਰ ਆ, ਸਾਡੇ ਮਾਨੇ ਮਾਲਕੀ ਜ਼ਮੀਨ ਦੇ ਵਿੱਚ ਉਹਨਾਂ ਦਾ ਝੋਨਾ ਵਾਹਿਆ ਗਿਆ ਸਾਡਾ।
ਹੁਣ ਮੰਗ ਕੀ ਕਰਦੇ ਹੋ?
ਮੰਗ
ਅਸੀਂ ਮੰਗ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡੀ ਗੱਲ ਮੰਨੀ ਜਾਵੇ, ਸਾਡਾ ਪੱਖ ਲਿਆ ਜਾਵੇ, ਠੀਕ ਹੈ, ਸਾਨੂੰ ਇਨਸਾਫ ਚਾਹੀਦਾ। ਮੱਖਣ ਸਿੰਘ ਦੇ ਤੋਂ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ। ਇਹਨੇ ਮਾਝੇ ਦੇ ਵਿੱਚੋਂ ਇਹ ਗੁੰਡੇ ਮੰਗਾ ਕੇ ਇਹਨੇ ਮੰਨ ਕੇ ਚੱਲ ਸਾਡੇ ਉੱਤੇ ਚੜ੍ਹੀ ਕੀਤੀ। ਇਹ ਮੁੰਡੇ ਵੀ ਇਹੋ ਜਿਹੇ ਸੀਗੇ, ਸਮੈਕ ਨਾਲ ਰੱਜੇ ਸੀ ਤੇ ਉਹਨਾਂ ਕੋਲੇ ਹਥਿਆਰ ਵੈਪਨ ਏਡੇ ਤਗੜੇ ਸੀ, ਕਿਵੇਂ ਕੋਈ ਨਜਾਇਜ਼ ਮੰਨ ਕੇ ਚੱਲ ਐਡੇ ਤਗੜੇ ਹਥਿਆਰ ਸੀ। ਇੱਕ ਗੱਡੀ ਉਹਨਾਂ ਦੀ ਹਥਿਆਰਾਂ ਨਾਲ ਭਰੀ ਸੀ, ਇੱਕ ਬੰਦਾ ਉਹਦੇ ਗੱਡੀ ਦੇ ਵਿੱਚ ਮੌਜੂਦ ਬੈਠਾ ਰਿਹਾ, ਹਥਿਆਰ ਲੋਡ ਕਰਦਾ ਸੀ, ਮੁੰਡਿਆਂ ਨੂੰ ਫੜਾਉਂਦਾ ਸੀਗਾ, ਪਿਸਟਲ ਲੈ ਕੇ ਮੁੰਡੇ ਲੱਗਦੇ ਸੀ ਮਗਰ ਕਦੋਂ ਅਸੀਂ ਵੀਡੀਓ ਬਣਾਉਂਦੇ ਸੀ।
ਗੁਆਂਢੀ ਆਏ, ਉਹਨਾਂ ਦੇ ਗੱਲ ਪੈ ਗਏ।
ਅੱਛਾ, ਫੋਨ ਫਾਨ ਤੇ ਵੀਡੀਓ ਤੁਹਾਡੇ ਬਣੀ ਫਿਰ ਕੋਈ?
ਸਾਡੇ ਵੀਡੀਓ ਕੁਛ ਬਣੀ ਹੈ ਜੀ, ਠੀਕ ਹੈ। ਕਿਹੜੀ ਮੈਂ ਹਥਿਆਰਾਂ ਦੀ ਵੀਡੀਓ ਬਣਾਈ, ਟਰੈਕਟਰ ਦੀ ਬਣਾਈ ਹੈ, ਉਹ ਮੇਰੇ ਤੋਂ ਮੋਬਾਈਲ ਉਹਨਾਂ ਪਿਸਤੌਲ ਦੀ ਨੋਕ ਤੇ ਮੇਰੇ ਤੋਂ ਮੋਬਾਈਲ ਖੋਹ ਲਿਆ।
ਅੱਛਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਕਿਹੜੇ ਮੋਬਾਈਲ 'ਚ ਬਣੀ?
ਉਹ ਸਾਡੇ ਲੱਗ ਮੁੰਡੇ ਹੋਰ ਸੀ ਗਵਾਂਢੀ, ਠੀਕ ਹੈ, ਉਹਨਾਂ ਨੇ ਮੇਰੀ ਮਦਦ ਕੀਤੀ, ਉਹਨਾਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਵੀਡੀਓ ਦੇ ਵਿੱਚ ਵੇਖਿਆ ਜਾਵੇ ਉਹਨਾਂ ਤੇ ਵੀ ਗਲ ਪਏ ਨੇ। ਉਹਨਾਂ ਨੇ ਵੀ ਭੱਜ ਭੱਜ ਕੇ ਜਾਨ ਬਚਾਈ, ਭੱਜ ਭੱਜ ਕੇ ਆਪਦੇ 1.5-1.5 ਲੱਖ ਦੇ ਆਈਫੋਨ ਬਚਾਏ।
ਅੱਛਾ, ਕਿੰਨੇ ਜਣੇ ਸੀ ਤੁਸੀਂ ਇੱਥੇ? ਹੈਗਾ ਕੋਈ ਹੋਰ ਮੌਜੂਦ ਇੱਥੇ?
ਅਸੀਂ ਇੱਥੇ ਮੌਜੂਦ ਸਾਬਕਾ ਸਰਪੰਚ ਸੂਬਾ ਸਿੰਘ ਸੀਗਾ ਮੇਨ, ਉਹਦੀ ਵੀ ਉਹਨਾਂ ਇੱਕ ਨਹੀਂ ਸੁਣੀ, ਉਹ ਠੱਲਦਾ ਰਿਹਾ। ਬਾਕੀ ਉਹਦੀ ਸੂਬਾ ਸਿੰਘ ਦੀ ਇੱਕ ਨਹੀਂ ਸੁਣੀ ਗਈ ਇੱਥੇ, ਉਹਨੂੰ ਧੱਕਾ ਮਾਰ ਕੇ ਸਾਈਡ ਤੇ ਕਰਤਾ, ਤੂੰ ਸਾਈਡ ਤੇ ਹੋ ਜਾ, ਅਸੀਂ ਆਪੇ ਨਿਬੜ ਲਾਂਗੇ। ਮੁੰਡੇ ਇੰਨੇ ਮੱਛਰੇ ਹੋਏ ਸੀ, ਉਹ ਆਂਦੇ ਸੀ ਵੀ ਅਸੀਂ ਗੈਂਗਸਟਰ ਵੀ ਹਾਂ।
ਅੱਛਾ, ਮੌਕੇ ਤੇ ਕੋਈ ਹੈਗਾ ਇੱਥੇ ਮੌਜੂਦ ਜਿਹੜਾ ਕਿ ਉਸ ਉਦੋਂ ਮੌਕੇ ਤੇ ਹੋਵੇ?
ਮੌਕੇ ਤੇ ਜੀ ਵੇਖੋ, ਮੇਰੇ ਗਵਾਂਢੀ ਮੁੰਡੇ ਸੀ ਕਿਹੜੇ, ਕਿੰਨਾ ਮੇਰੀ ਜਾਨ ਬਚਾਈ ਹੈ, ਠੀਕ ਹੈ, ਉਹ ਮੌਕੇ ਤੇ ਵੀਡੀਓ ਬਣਾਉਂਦੇ ਸੀ, ਉਹਨਾਂ ਦਾ ਪੱਖ ਲਿਆ ਜਾਵੇ, ਮੈਨੂੰ ਇਨਸਾਫ ਮਿਲੇ।
ਕੌਣ ਤੁਸੀਂ ਸੀਗਾ ਮੌਕੇ ਤੇ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਦੋਂ ਇਹਦੇ ਗੁਰਪ੍ਰੀਤ ਸਿੰਘ ਜੀ।
ਤੁਹਾਡਾ ਨਾਮ?
ਮੈਂ ਹਾਂਜੀ, ਮੇਰੀ ਨਾਲ ਵੱਟ ਦੇ ਨਾਲ ਵੱਟ ਹੈ ਜੀ।
ਤੁਹਾਡੀ ਵੀ ਜ਼ਮੀਨ ਇੱਥੇ ਹੈ?
ਮੈਂ ਗੁਆਂਢੀ ਸੀਗਾ, ਪੱਠੇ ਵੱਢਣ ਆਏ ਹੋਏ ਸੀਗੇ ਅਸੀਂ ਜੀ। ਤੇ ਜਦੋਂ ਉਹਨਾਂ ਟਰੈਕਟਰ ਵਾੜਿਆ ਜੀ, ਇਹ ਅੱਗੇ ਆਇਆ, ਇਹ ਵੀਡੀਓ ਬਣਾਉਣ ਲੱਗਾ, ਇਹਦੇ ਗਲ ਪੈ ਗਏ ਜੀ। ਤੇ ਇਹਦਾ ਮੋਬਾਈਲ ਖੋਹ ਲਿਆ ਉਹਨਾਂ ਨੇ, ਇਹਨੂੰ ਛਡਾਉਂਦੇ ਸੀਗੇ ਅਸੀਂ, ਸਾਡੇ ਵੀ ਗਲ ਪੈ ਗਏ, ਧੱਕੇ ਮਾਰੇ ਨੇ ਸਾਨੂੰ ਵੀ ਹਥਿਆਰ ਵਿਖਾ ਕੇ। ਤੇ ਸੱਤ ਸੀਗੇ ਗੈਂਗਸਟਰ ਇਹਨਾਂ ਦੇ ਬੰਦੇ ਸੀਗੇ ਜੀ। ਤੇ ਮੱਖਣ ਸਿੰਘ ਖੁਦ ਆਪ ਸੀਗਾ, ਗੁਰਮੀਤ ਸਿੰਘ ਸੀਗਾ ਆਪ। ਹਾਂਜੀ, ਤੇ ਮੈਂ ਵੀਡੀਓ ਤਾਂ ਬਣਾਈ ਹੈ, 2-3 ਮਿੰਟ ਦੀ ਬਣੀ ਵੀਡੀਓ। ਹਾਂਜੀ,
ਮੰਗ ਕੀ ਹੈ ਹੁਣ ਤੁਹਾਡੀ?
ਇਹਨਾਂ ਤੇ ਜੀ ਕਾਰਵਾਈ ਹੋਣੀ ਚਾਹੀਦੀ ਮੱਖਣ ਸਿੰਘ ਤੇ ਜੀ, ਮੱਖਣ ਸਿੰਘ, ਗੁਰਮੀਤ ਸਿੰਘ ਤੇ ਜੀ।
ਇਹ ਜੀ ਇਹਨਾਂ ਨਾਲ ਧੱਕਾ ਹੋਇਆ ਜੀ।
ਤੁਹਾਡਾ ਨਾਮ ਕੀ?
ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਮੱਤੜ।
ਅੱਛਾ, ਕੀ ਧੱਕਾ ਹੋਇਆ?
ਮਤਲਬ ਜਿਹੜੀ ਇਹਨਾਂ ਦੀ ਮਾਲਕੀ ਖਾਸ ਨੰਬਰ ਗੁਰਮੀਤ ਸਿੰਘ, ਜਿਹੜੀ ਇਹ ਜ਼ਮੀਨ ਉਹਦੀ ਹੈਗੀ ਆ, ਵੇਖੋ ਪਈ ਹੋਈ ਹੈ, ਪਰ ਜਿਹੜੇ ਆਏ ਉਹਨਾਂ ਵੇਖਿਆ ਨਹੀਂ।
ਹਾਂ,
ਜੇ ਉਹਨਾਂ ਦਾ ਦਾਅਵਾ ਬਣਦਾ ਸੀ ਤੇ ਆਪਦੀ ਜ਼ਮੀਨ ਤੇ ਬਣਦਾ ਸੀ। ਜਿਹੜੇ ਇਹਨਾਂ ਦੇ ਖਾਸ ਨੰਬਰ ਨੇ, ਇਹ ਝੋਨਾ ਗਰੀਬ ਦਾ ਵਾਹਿਆ ਗਿਆ ਯਾਰ, 20 ਦਿਨਾਂ ਦਾ ਝੋਨਾ ਹੋ ਗਿਆ।
ਸੱਤ ਕਨਾਲਾਂ ਹੀ ਸੀ ਇਹਦੇ ਕੋਲ ਪੱਕੀ ਬਾਤ।
ਉਸ ਜ਼ਿਮੀਂਦਾਰ ਦੇ ਮਤਲਬ ਦਿਲ ਤੇ ਕੀ ਬੀਤਦੀ ਜਿਹਦੀ ਫਸਲ ਵਗ ਜਾਏ ਯਾਰ ਸਾਹਮਣੇ। ਫਿਰ ਇੰਨੇ ਬੰਦੇ ਨਾਲ ਲਿਆਂਦੇ ਗਏ, ਗੁੰਡਾਗਰਦੀ ਕੀਤੀ ਗਈ, ਪਿਸਤੌਲ, ਹਥਿਆਰ, ਕਈ ਕੁਛ ਕੀਤਾ ਗਿਆ। ਕਿੱਡੀ ਕੁ ਜ਼ਰੂਰਤ ਸੀ? ਚਾਰ ਬੰਦੇ ਇਕੱਠੇ ਕਰਕੇ ਜਿਹੜੀ ਉਹਨਾਂ ਦੀ ਬਣਦੀ ਸੀ ਉਹ ਲੈ ਲੈਂਦੇ, ਇਹਨਾਂ ਦੀ ਤਾਂ ਹੈਗੀ ਸੀ। ਆਹ ਜ਼ਮੀਨ ਤੁਸੀਂ ਵੇਖ ਸਕਦੇ ਹੋ ਵਿਹਲੀ ਪਈ ਹੈ, ਇਹ ਪਿੱਛੇ ਸਾਰੀ ਉਹਨਾਂ ਦੀ ਪਈ ਹੋਈ ਹੈ, ਪਰ ਉਹਨਾਂ ਨੇ ਗਲਤ ਕੀਤਾ। ਇਹਦਾ ਜਿਹੜਾ ਇਨਸਾਫ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ।
ਇਹ ਚਾਹੀਦਾ ਸੀ ਵੀ ਗੱਲ ਬਹਿ ਕੇ ਹੋ ਜਾਂਦੀ, ਹੁਣ ਵੀ ਤਾਂ ਬਹਿ ਕੇ ਹੀ ਹੋਊਗੀ ਜੇ ਹੋਣੀ ਹੋਈ ਤਾਂ।
ਬਹਿ ਕੇ ਹੋ ਜਾਂਦੀ ਹੋਵੇਗੀ, ਹੁਣ ਵੀ ਦੁਬਾਰਾ ਬਹਿ ਗਈ ਹੋਵੇਗੀ। ਪਰ ਕੀ ਹੈ ਵੀ ਪ੍ਰਸ਼ਾਸਨ ਦਾ ਰਵੱਈਆ ਵਧੀਆ ਨਹੀਂ ਲੱਗਿਆ।
ਜਦ ਪ੍ਰਸ਼ਾਸਨ ਇਹ ਸੀ ਕਿ ਜਦੋਂ ਵੀਡੀਓ ਦੇ ਵਿੱਚ ਆ ਗਿਆ ਕਿ ਇਹ ਇੰਨੀ ਕਾਰਵਾਈ ਹੋ ਗਈ, ਹਥਿਆਰ ਵਿਖਾਏ ਗਏ, ਕੋਈ ਨਾ ਕੋਈ ਕਾਰਵਾਈ ਕਰਦੇ। ਪਰ ਉੱਥੇ ਵੀ ਟਾਈਮ ਜਿਹੜਾ ਨਾ ਟਾਲ ਮਟੋਲ ਕੀਤਾ ਗਿਆ, ਬੰਦਿਆਂ ਨੇ ਆਖਿਆ ਗਿਆ ਤੁਸੀਂ ਫੈਸਲਾ ਕਰਾ ਦਿਓ, ਜ਼ਮੀਨ ਦਾ ਤਾਂ ਫੈਸਲਾ ਹੋ ਜੂ, ਉਹਨਾਂ ਦੀ ਉਹਨਾਂ ਨੂੰ ਮਿਲ ਜੀ, ਇਹਨਾਂ ਦੀ ਹੈਗੀ ਏ, ਪਰ ਜਿਹੜਾ ਇਹ ਵਾਹਿਆ ਗਿਆ ਇਹਦਾ ਇਨਸਾਫ ਕੌਣ ਕਰੂ? ਜਿਹੜੀ ਇਹ ਫਸਲ ਤਬਾਹ ਹੋ ਗਈ ਇਹਦਾ ਇਨਸਾਫ ਕੌਣ ਕਰੂ? ਕੁੱਟਮਾਰ ਇਹਨਾਂ ਦੀ ਹੋਈ। ਇਹ ਇਲਾਕੇ ਦੇ ਆ ਮੋਹਤਬਰ ਬੰਦੇ ਆ ਜਿਹੜੇ 100 ਕਿੱਲੇ ਜ਼ਮੀਨ ਦੇ ਮਾਲਕ ਨੇ, ਜਿਹੜੇ ਪੱਠੇ ਵੱਢਣ ਆਏ ਤੇ ਇਹਨਾਂ ਨਾਲ ਕੁੱਟਮਾਰ ਕੀਤੀ ਗਈ, ਇਹਨਾਂ ਦਾ ਕੀ ਗੁਨਾਹ? ਸੋ ਕੁੱਲ ਮਿਲਾ ਕੇ ਬਹੁਤ ਗਲਤ ਹੋਇਆ, ਪ੍ਰਸ਼ਾਸਨ ਨੂੰ ਇਹਦਾ ਧਿਆਨ ਜ਼ਰੂਰ ਲੈਣਾ ਚਾਹੀਦਾ।
ਇੱਕ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਕਿਹੜਾ ਗੁਰਮੀਤ ਸਿੰਘ ਹੈ ਜਿੰਦੀ ਜ਼ਮੀਨ ਇੱਥੇ ਪਈ ਹੈ ਟੋਟਿਆਂ ਦੇ ਵਿੱਚ ਜਿਵੇਂ ਵੀ ਅਸੀਂ ਛੱਡੀ ਹੋਈ ਹੈ, ਉਹਦਾ ਇੱਕ ਇਹ ਮਾਝੇ ਦਾ ਸੋਨੂ ਉਹ ਬਦਮਾਸ਼ ਲੈ ਕੇ ਆਇਆ ਸੀਗਾ ਇਹਦੇ ਕਹਿਣ ਤੇ ਮੱਖਣ ਸਿੰਘ ਦੇ। ਬਾਕੀ ਅਸੀਂ ਇਨਸਾਫ ਇਹ ਚਾਹੁੰਦੇ ਸਹੀ ਆ ਵੀ ਇਹ ਕਾਲੀਆ ਕਿਹੜਾ ਹੈਗਾ ਮਾਝੇ ਦਾ ਜੋ ਵੀ ਇਹ ਜਿੰਨੇ ਗੈਂਗਸਟਰ ਇਹ ਪੁਲਿਸ ਨੂੰ ਇਹ ਚਾਹੀਦੇ ਵੀ ਚੁੱਕ ਕੇ ਲਿਆਉਣੇ ਉੱਥੋਂ। ਉਹ ਗੈਂਗਸਟਰ ਇੰਨੇ ਵੱਡੇ ਹਥਿਆਰ ਲਿਆਂਦੀ ਖੜੇ ਸੀ ਨਜਾਇਜ਼, ਵੀ ਕਿਵੇਂ ਕੋਈ ਬੜਾ ਤਗੜਾ ਕੋਈ ਗੈਂਗ ਹੁੰਦਾ ਹੈ, ਠੀਕ ਹੈ। ਇਹ ਮੰਗ ਕਰਨੇ ਆ ਵੀ ਜਿਹੜਾ ਮਾਝੇ ਤੋਂ ਬਦਮਾਸ਼ ਆਏ ਉਹਨਾਂ ਨੂੰ ਰਾਤੋਂ ਰਾਤ ਚੁੱਕ ਕੇ ਥਾਣੇ ਲਿਆਂਦਾ ਜਾਵੇ, ਨਹੀਂ ਤਾਂ ਉਹ ਬਾਈ ਜੀ ਮੇਰੇ ਘਰ ਦੇ ਉੱਤੇ ਹਮਲਾ ਕਰ ਸਕਦੇ ਆ। ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਹੋਊਗਾ ਜੇ ਮੇਰਾ ਕੋਈ ਘਰ ਦਾ ਨੁਕਸਾਨ ਹੁੰਦਾ। ਤੇ ਟਰੈਕਟਰ ਉਹਦਾ ਮੰਨ ਕੇ ਚਲੋ ਕਿਹੜਾ ਮੱਖਣ ਸਿੰਘ ਦਾ ਹੈ, ਉਹ ਵੀ ਥਾਣੇ ਲੱਗਣਾ ਚਾਹੀਦਾ ਹੈ। ਮੱਖਣ ਸਿੰਘ ਟਰੈਕਟਰ ਆਪਦਾ ਸਾਈਡ ਤੇ ਕਰਕੇ ਰੱਖਿਆ ਹੋਇਆ, ਬਾਕੀ ਉਹਦਾ ਟਰੈਕਟਰ ਥਾਣੇ ਲਾਇਆ ਜਾਵੇ। ਇਨਸਾਫ ਮੈਂ ਪ੍ਰਸ਼ਾਸਨ ਤੋਂ ਇਹ ਮੰਗਦਾ। ਮੇਰੀ ਵੱਧ ਤੋਂ ਵੱਧ ਵੀਡੀਓ ਮੰਨ ਕੇ ਚੱਲ ਵਾਇਰਲ ਕਰਨੀ ਚਾਹੀਦੀ ਹੈ, ਸਾਰੇ ਸੁਣਦੇ ਆ ਜਿਹੜੇ ਵੀ ਇਲਾਕਾ ਨਿਵਾਸੀ, ਮੇਰੀ ਵੀਡੀਓ ਇੰਨੀ ਕੁ ਫੈਲਾ ਦਿਓ ਵੀ ਇਨਸਾਫ ਦਿੱਤਾ ਜਾਵੇ।
ਇਹ ਮਸਲਾ ਤੁਸੀਂ ਸੁਣ ਲਿਆ। ਇਹ ਮਸਲੇ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਨਕੁਆਇਰੀ ਕੀਤੀ ਜਾਵੇ, ਕਿਉਂਕਿ ਦੋ ਧਿਰਾਂ ਦਾ ਮਸਲਾ ਦੱਸਿਆ ਜਾ ਰਿਹਾ। ਪਰ ਇੱਥੇ ਮੇਨ ਦੇਖਣ ਵਾਲੀ ਚੀਜ਼ ਕੀ ਆ, ਅਗਰ ਕਿਤੇ ਜ਼ਮੀਨ ਨਿਕਲਦੀ ਆ ਕਿਸੇ ਦੀ ਹੈਗੀ ਆ ਤਾਂ ਉਸ ਜ਼ਮੀਨ ਨੂੰ ਬਹਿ ਕੇ ਸੁਲਝਾ ਲੈਣਾ ਚਾਹੀਦਾ ਸੀ, ਨਾ ਕਿ ਇਸ ਤਰੀਕੇ ਨਾਲ ਕੁੱਟਮਾਰ ਕਰਨ ਤੱਕ ਨੌਬਤ ਆਉਣੀ ਚਾਹੀਦੀ ਸੀ। ਕੁੱਟਮਾਰ ਕਹਿੰਦੇ ਆ ਕਥਿਤ ਤੌਰ ਤੇ ਕੀਤੀ ਗਈ ਹੈ। ਕਹਿੰਦੇ ਸਾਡੇ ਪਰਸਨਲ ਨੰਬਰ ਨੇ ਇਸ ਜ਼ਮੀਨ ਦੇ, ਜਾਣੀ ਕਿ ਜਿਹੜੀ ਉਹਨਾਂ ਦੀ ਆਉਂਦੀ ਆ ਉਹ ਤਾਂ ਵੱਖਰੀ ਆ, ਪਰ ਜਿਹੜੀ ਜ਼ਮੀਨ ਸਾਡੀ ਆ ਉਹਦੇ 'ਚ ਝੋਨੇ ਨੂੰ ਜਿਹੜਾ ਖੜੇ ਨੂੰ ਉਹ ਵਾਹ ਗਏ ਨੇ। ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਪਰਿਵਾਰ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਹੈ।
ਮੇਰਾ ਨਾਮ ਮੱਖਣ ਸਿੰਘ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਅਵਾਨ ਹੈ ਜੀ।
ਸਲਵਿੰਦਰ ਹੋਰਾਂ ਨਾਲ ਤੁਹਾਡਾ ਕੀ ਰੌਲਾ ਹੈਗਾ? ਉਹ ਕਹਿੰਦੇ ਵੀ ਕੱਲ ਟਰੈਕਟਰ ਲਿਆ ਕੇ ਉਹਨਾਂ ਦੀ ਝੋਨਾ ਖੜਾ ਵਾਹਤਾ ਔਰ ਤੁਹਾਡਾ ਟਰੈਕਟਰ ਸੀ, ਤੁਸੀਂ ਬੰਦੇ ਬੁਲਾਏ ਨੇ ਮਾਝੇ ਵਾਲੀ ਸਾਈਡ ਤੋਂ, ਉਹਨਾਂ ਨੇ ਗੁੰਡਾਗਰਦੀ ਕੀਤੀ, ਉਹਨਾਂ ਨੂੰ ਕੁੱਟਿਆ ਮਾਰਿਆ, ਇਹੋ ਜਿਹਾ ਕੁਝ ਕੀਤਾ। ਕੀ ਮਸਲਾ? ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ।
ਨਹੀਂ ਜੀ, ਆਪਣਾ ਕੋਈ ਮਸਲਾ ਨਹੀਂ। ਆਪਾਂ ਉਹਨਾਂ ਤੋਂ ਜ਼ਮੀਨ ਲਈ ਸੀਗੀ, ਬਿਆਨਾ ਕੀਤਾ ਆ ਉਹਨਾਂ ਨਾਲ, ਬਿਆਨਾ ਕੀਤਾ ਹੋਇਆ ਸੀਗਾ। ਬਿਆਨਾ ਕਰਕੇ ਜ਼ਮੀਨ ਦੇ ਵਿੱਚੋਂ 16 ਕਿੱਲੇ ਸਾਡੇ ਨਾਲ ਰਜਿਸਟਰੀ ਹੋ ਗਈ।
ਅੱਛਾ।
ਇਹ 2.25 ਕਿੱਲਿਆਂ ਦੀ ਰਜਿਸਟਰੀ ਰਹਿੰਦੀ ਆ। ਅਸੀਂ ਪੈਸੇ ਜ਼ਿਆਦਾ ਦਿੱਤੀ ਬੈਠੇ ਆ ਉਹਨਾਂ ਨੂੰ। ਇਹ ਜ਼ਮੀਨ ਵੇਖੋ ਜੀ ਹੈਗੀ ਮੁਚਲਕੇ ਖਾਤੇ 'ਚ, ਖੇਵਟਾਂ ਨੇ ਸਾਂਝੀਆਂ।
ਇਹ ਜ਼ਮੀਨ ਹੈਗੀ ਹੈ ਗੁਰਮੀਤ ਸਿੰਘ ਦੀ।
ਠੀਕ ਹੈ।
ਉਹ ਹੁਣ ਚਲੇ ਗਏ ਅੰਮ੍ਰਿਤਸਰ ਪੱਟੀ ਦੇ ਲਾਗੇ। ਅਸੀਂ ਉਹਨਾਂ ਤੋਂ ਜ਼ਮੀਨ ਖਰੀਦੀ ਹੋਈ ਹੈ। ਇਹ ਮੈਂ ਫੋਰਨ ਚਲਾ ਗਿਆ, ਫੋਰਨ ਜਾਣ ਕਰਕੇ ਸਾਡੀ ਰਜਿਸਟਰੀ ਰਹਿ ਗਈ। ਉਹ ਤੋਂ ਬਾਅਦ ਹੁਣ ਅਸੀਂ ਰਜਿਸਟਰੀ ਕਰਾਉਣੀ ਹੈ। ਇਹ ਜ਼ਮੀਨ ਅਸੀਂ ਠੇਕੇ ਤੇ ਦਿੱਤੀ ਸੀ, ਉਹਨਾਂ ਵੀ ਪਹਿਲਾਂ ਦਿੱਤੀ ਤੇ ਜਦੋਂ ਮੇਰਾ ਬਿਆਨਾ ਹੋ ਗਿਆ, ਮੈਂ ਵੀ ਇਹਨਾਂ ਨੂੰ ਠੇਕੇ ਤੇ ਦਿੱਤੀ।
ਠੀਕ ਹੈ।
ਇਹ ਜ਼ਮੀਨ ਹੈਗੀ ਹੈ ਸਾਂਝੇ ਖਾਤੇ ਦੇ ਵਿੱਚੋਂ 2.25 ਕਿੱਲੇ, ਜਿਹਦੇ 2 ਕਿੱਲੇ ਜ਼ਮੀਨ ਪੱਕੀ ਹੈ, 2 ਕਨਾਲਾਂ ਜ਼ਮੀਨ ਕੱਚੀ ਹੈ ਗਰਦੌਰੀ ਵਾਲੀ।
ਹੂੰ
ਉਹ ਕੀ ਬਣਿਆ ਵੀ ਉਹ ਜ਼ਮੀਨ ਅਜੇ ਪੱਟੀ ਵਾਲਿਆਂ ਦੇ ਨਾਂ ਹੀ ਹੈ, ਸਾਡੇ ਨਾਮ ਹੀ ਨਹੀਂ ਹੈਗੀ। ਜਿਹੜਾ ਇਹ ਆਂਦੇ ਨਾ ਵੀ ਅਸੀਂ ਮਾਝੇ ਤੋਂ ਗੁੰਡੇ ਮੰਗਵਾਏ ਆ ਚਾਹੇ ਬੰਦੇ ਮੰਗਵਾਏ ਆ, ਉਹ ਭਾਈ ਉਹਨਾਂ ਦੇ ਮਾਲਕ ਜ਼ਮੀਨ ਦੇ ਆਏ।
ਹੂੰ ਉਹ ਕਹਿੰਦੇ ਮੁੰਡੇ ਕਾਫੀ ਸੀ, ਹਥਿਆਰ ਸੀ ਉਹਨਾਂ ਕੋਲੇ ਤੇ ਉਹਨਾਂ ਨੇ ਕੁੱਟਮਾਰ ਕੀਤੀ, ਵੱਟ ਬੁੱਟ ਮਾਰੇ ਆ ਪਿਸਤੌਲਾਂ ਦੇ, ਇਹੋ ਜਿਹਾ ਕੁਝ ਹੋਇਆ?
ਨਹੀਂ, ਵੇਖੋ ਜੀ, ਹਥਿਆਰ ਕਿਸੇ ਵੀਡੀਓ 'ਚ ਦਿਖਾ ਦਿਓ ਕੋਈ ਹਥਿਆਰ।
ਹੂੰ
ਉਹ ਕਹਿੰਦੇ ਮੋਬਾਈਲ ਖੋਹ ਲਏ ਸਾਡੇ ਹਥਿਆਰ ਸੀ।
ਨਹੀਂ, ਮੋਬਾਈਲ ਤਾਂ ਉਹਨਾਂ ਨੇ ਖੋਹਿਆ ਜੀ।
ਮੋਬਾਈਲ ਖੋਲੇ ਕਹਿੰਦੇ ਜੀ।
ਜਦੋਂ ਅਗਲੇ ਦੀ ਤੁਸੀਂ ਵੀਡੀਓ ਬਣਾਉਂਦੇ ਜੀ, ਬਿਨਾਂ ਆਪਾਂ ਨੇ ਪੁੱਛੇ ਤਾਂ ਤੁਸੀਂ ਵੀਡੀਓ ਬਣਾ ਸਕਦੇ ਜੀ ਕਿਸੇ ਦੀ? ਨਹੀਂ ਨਾ ਬਣਾ ਸਕਦੇ। ਬਾਕੀ ਤੁਸੀਂ ਆਂਹਦੇ ਟਰੈਕਟਰ ਦੀ ਗੱਲ, ਟਰੈਕਟਰ ਮੇਰਾ ਜ਼ਰੂਰ ਗਿਆ, ਮੈਂ ਬਿਆਨਾ ਦਿੱਤੀ ਬੈਠਾ, ਪੈਸੇ ਮੈਂ ਦਿੱਤੀ ਬੈਠਾ, ਬਿਆਨਾ ਮੇਰੇ ਨਾਂ ਹੈ। ਹੁਣ ਜੇ ਮੈਂ ਉੱਥੇ ਟਰੈਕਟਰ ਨਹੀਂ ਭੇਜਦਾ ਸਾਂ, ਇਹਨਾਂ ਦਾ ਜ਼ਮੀਨ ਮੇਰੀ ਖਿੱਦੂ ਦੇ ਲੀਰਾਂ ਵਾਂਗੂ ਖਿਲਾਰ ਕੇ ਰੱਖੀ ਹੋਈ ਹੈ ਜੀ। ਉੱਥੇ ਵੇਖੋ ਤੁਸੀਂ, ਤੁਸੀਂ ਆਪ ਮੌਕੇ 'ਤੇ ਗਏ ਜੇ, ਕਿਤੇ ਕਨਾਲ ਛੱਡੀ ਏ, ਕਿਤੇ ਦੋ ਛੱਡੀ ਏ, ਕਿਤੇ ਦੁਆੜਾ ਛੱਡਿਆ। ਐਵੇਂ ਥੋੜ੍ਹੀ ਜ਼ਮੀਨ ਸਾਂਝੇ ਖਾਤੇ ਦੇ ਵਿੱਚੋਂ ਛੱਡੀਂਦੀ ਹੁੰਦੀ। ਤੁਸੀਂ ਵੀ ਹੁਣ ਆਪਾਂ ਸਾਰੇ ਜ਼ਮੀਨ ਖਰੀਦਦੇ ਆ, ਖਾਸ ਨੰਬਰ ਤਾਂ ਰਜਿਸਟਰੀ ਹੁੰਦਾ ਨਹੀਂ, ਸਿਰਫ ਆਪਣੇ ਮੁਚਲਕੇ ਖਾਤੇ ਦੇ ਵਿੱਚੋਂ ਹਿੱਸਾ ਹੀ ਹੁੰਦਾ।
ਹੂੰ ਹੂੰ
ਹਿੱਸੇ ਦੇ ਵਿੱਚੋਂ ਇਹ ਨਹੀਂ ਹੁੰਦਾ ਵੀ ਤੁਸੀਂ 10 ਮਰਲੇ ਕਿਤੇ ਛੱਡ ਦਿਓ, ਕਨਾਲ ਕਿਤੇ ਛੱਡ ਦਿਓ। ਜਿਹੜੀ ਵੰਡ ਹੈ ਉਹ ਪ੍ਰੋਪਰ ਇੱਕ ਸਾਈਡ 'ਤੇ ਹੀ ਹੁੰਦੀ ਹੈ। ਇਹਨਾਂ ਦੀ ਵੰਡ ਜਿਹੜੀ ਉਹ ਇੱਕ ਸਾਈਡ 'ਤੇ ਹੀ ਸੀਗੀ। ਇਹਨਾਂ ਨੂੰ ਠੇਕੇ ਦਿੰਦੇ ਰਹਿਣਾ, ਚੁੱਪ ਕਰਕੇ ਜਿਹੜੀ ਜ਼ਮੀਨ ਹੈ ਨਾ ਉਹ ਖਿਲਾਰ ਕੇ ਅਤੇ ਉਹਨਾਂ ਦੀ ਜ਼ਮੀਨ ਦੇ ਵਿੱਚ ਝੋਨਾ ਲਾ ਲਿਆ।
ਹੂੰ
ਤੁਸੀਂ ਮੌਕੇ 'ਤੇ ਗਏ ਹੋਵੋਗੇ, ਜ਼ਮੀਨ ਪਰਾਂ 4 ਕਨਾਲ ਵੀ ਪਰਾਂ ਪਈ ਹੈ ਅਤੇ 5 ਕਨਾਲ ਔਰਾਂ ਪਈ ਹੈ।
ਹੂੰ
ਇਹ ਤੁਸੀਂ ਜਦੋਂ ਸਵਾ ਕਿੱਲਾ, 2.25 ਕਿੱਲੇ ਥਾਂ ਤੇ ਬਾਕੀ ਜ਼ਮੀਨ ਕਿੱਧਰ ਗਈ?
ਉਹ ਕਹਿੰਦਾ ਵੀ ਮੇਰੇ ਮਾਲਕੀ ਆ, ਇਹ ਸਪੈਸ਼ਲ ਨੰਬਰ ਨੇ, ਇੰਤਕਾਲ ਚੜਿਆ ਮੇਰਾ, ਕਹਿੰਦਾ ਮੇਰੀ ਆ, ਮੇਰਾ ਝੋਨਾ ਵਾਇਆ,
ਇੰਤਕਾਲ
ਨਹੀਂ, ਅਸੀਂ ਇਹਦਾ ਝੋਨਾ ਨਹੀਂ ਵਾਇਆ ਜੀ।
ਇਹਦੀ ਮੈਂ ਤਕਸੀਮ ਕਰਾਈ ਹੋਈ ਆ।
ਅਸੀਂ ਉਹਦੀ ਵੰਡ 'ਚ ਜਿਹੜੀ ਇਹਨਾਂ ਜ਼ਮੀਨ ਛੱਡੀ ਸੀ ਉਹ ਹੀ ਵਾਹ ਕੇ ਗਏ ਝੋਨਾ। ਮੈਂ ਨਹੀਂ ਗਿਆ ਝੋਨਾ ਵਾਹੁਣ, ਅਸੀਂ ਤਾਂ ਸਿਰਫ ਮੌਕੇ 'ਤੇ ਗਏ ਆ। ਸਾਨੂੰ ਉਹਨਾਂ ਸੱਦਿਆ ਵੀ ਭਾਈ ਅਸੀਂ ਦੱਸੋ ਜ਼ਮੀਨ ਕਿਹੜੀ ਆਂਦੇ ਜੀ। ਅਸੀਂ ਆਖਿਆ ਵੀ ਆਹ ਜ਼ਮੀਨ ਹੈ, ਆਹ ਵੇਖੋ, ਆਹ ਤੁਹਾਡੀ ਜ਼ਮੀਨ ਸੀ, ਇਹ ਝੋਨਾ ਲਾਈ ਬੈਠੇ।
ਟਰੈਕਟਰ ਕਹਿੰਦੇ ਤੁਹਾਡਾ ਗਿਆ।
ਟਰੈਕਟਰ ਮੇਰਾ ਗਿਆ ਜੀ, ਟਰੈਕਟਰ ਮੈਂ ਭੇਜਿਆ। ਟਰੈਕਟਰ ਵੀ ਉਹਨਾਂ ਨੇ ਵੇਖੋ, ਜੇ ਮੈਂ ਨਾ ਭੇਜਦਾ ਤਾਂ ਕਿਸੇ ਦਾ ਮੰਗਵਾ ਲੈਂਦੇ। ਉਹ ਤਾਂ ਇਹ ਆਂਦੇ ਸੀ ਇਹਨਾਂ ਦੇ ਟਰੈਕਟਰ ਲਿਆ ਕੇ ਵਾਹ ਦਿੰਦੇ। ਉਹ ਬੰਦੇ ਆਂਦੇ ਸੀ ਵੀ ਸਾਡੀ ਜ਼ਮੀਨ ਦੇ ਵਿੱਚ ਮਤਲਬ ਨਹੀਂ ਹੈਗਾ ਵੀ ਇਹਨਾਂ ਦਾ ਝੋਨਾ ਲਾਉਣ ਦਾ, ਸਾਡੇ ਨਾਲ ਗੱਲ ਕਰਦੇ।
ਹੂੰ
ਜੇ ਇਹਨਾਂ ਨੇ ਤਕਸੀਮ ਕਰਾਈ ਸੀ ਕੋਈ, ਇਹਨਾਂ ਨੇ ਆਪਦੀ ਉਹਨਾਂ ਦੀ ਜ਼ਮੀਨ ਦੇ ਵਿੱਚ ਇਹਨਾਂ ਦੀ ਜ਼ਮੀਨ ਜਾਂਦੀ ਸੀ ਵੀ ਸਾਨੂੰ ਸੱਦਦੇ, ਸੱਦ ਕੇ ਸਾਨੂੰ ਸਾਡੇ ਨਾਲ ਗੱਲ ਕਰਦੇ, ਫਿਰ ਝੋਨਾ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਨਹੀਂ, ਝੋਨਾ ਉਹਨਾਂ ਨੇ ਲਾਇਆ ਸੀ, ਸਲਵਿੰਦਰ ਹੋਰਾਂ ਨੇ।
ਝੋਨਾ ਸਾਨੂੰ ਨਹੀਂ ਪਤਾ ਕਿੰਨੇ ਲਾਇਆ ਸੀ।
ਅੱਛਾ।
ਅਸੀਂ ਉਹਨਾਂ ਨੂੰ ਪੁੱਛਦੇ ਰਹੇ ਵੀ ਝੋਨਾ ਕਿਹਨੇ, ਸਾਨੂੰ ਕਿਸੇ ਨੇ ਨਹੀਂ ਦੱਸਿਆ ਵੀ ਝੋਨਾ ਕਿਹਨੇ ਲਾਇਆ, ਕਿਉਂਕਿ ਮੌਕੇ 'ਤੇ ਸੂਬਾ ਸਿੰਘ ਸਰਪੰਚ ਵੀ ਸੀ, ਮੋਹਰ ਸਿੰਘ ਵੀ ਸੀ।
ਹੂੰ
ਉਹਨਾਂ ਨੇ ਪਹਿਲਾਂ ਉਹਨਾਂ ਨੂੰ ਸੱਦਿਆ ਵੀ ਭਾਈ ਆਹ ਦੱਸੋ ਵੀ ਆਹ ਸਾਡੀ ਜ਼ਮੀਨ ਤੁਸੀਂ ਕਿਵੇਂ ਟੋਟੇ ਕਰਤੇ।
ਹੂੰ
ਮੋਹਰ ਸਿੰਘ ਆਂਦਾ ਵੀ ਅਸੀਂ ਜਿੱਥੇ ਜਿੱਥੇ ਤੁਹਾਡਾ ਹਿੱਸਾ ਸੀਗਾ, ਅਸੀਂ ਉੱਥੇ ਉੱਥੇ ਛੱਡਿਆ। ਉਹ ਆਂਦਾ ਵੀ ਐਵੇਂ ਨਹੀਂ, ਜ਼ਮੀਨ ਸਾਡੀ ਸੀ ਇਕੱਠੀ, 2.25 ਕਿੱਲੇ ਜ਼ਮੀਨ ਇਕੱਠੀ ਅਸੀਂ ਛੱਡ ਕੇ ਗਏ ਹਾਂ, ਇਕੱਠੀ ਸਾਨੂੰ ਕਰ ਦਿਓ। ਇਹ ਨਹੀਂਗਾ ਵੀ ਸਾਨੂੰ ਜ਼ਮੀਨ ਤੁਸੀਂ 2 ਕਨਾਲ ਇੱਥੇ ਛੱਡਤੀ ਤੇ ਦੁਆੜਾ ਤੁਸੀਂ ਆਪ ਮੌਕੇ ਤੇ ਗਏ ਜੇ, ਵੇਖੋ ਵਿੱਚ 10 ਮਰਲੇ ਥਾਂ ਛੱਡਿਆ ਪਿਆ, ਉਹਨੂੰ ਰਾਹ ਹੀ ਹੈ ਨਹੀਂ। ਜੇ ਆਪ
ਬਈ ਇਹ ਬਹਿ ਕੇ ਵੀ ਨਹੀਂ ਗੱਲ ਹੋ ਸਕਦੀ ਸੀ ਸਾਰੀ ਕੁੱਟਣ ਮਾਰਨ ਦੀ ਉਹਨਾਂ ਨੂੰ, ਹਨਾ? ਉੱਥੇ ਇਹ ਚੀਜ਼ ਦੀ ਕੀ ਲੋੜ ਸੀਗਾ?
ਨਹੀਂ, ਕੁੱਟ ਮਾਰ ਵੇਖੋ ਜੀ, ਮੈਂ ਜਦੋਂ ਅਸੀਂ ਜ਼ਮੀਨ ਖਰੀਦੀ ਹੈ ਨਾ, ਮੈਂ ਸੂਬਾ ਸਿੰਘ ਸਰਪੰਚ ਇਹਨਾਂ ਦਾ ਕੁੜਮ ਹੈ ਮੱਤੜ ਦਾ, ਮੈਂ ਉਹਨੂੰ ਘਰੇ ਸੱਦਿਆ। ਮੈਂ ਉਹਨੂੰ ਕਿਹਾ ਵੀ ਆਹ 2.25 ਕਿੱਲੇ ਜ਼ਮੀਨ ਜਿਹੜੀ ਏ, ਇਹ ਤੇਰੇ ਕੁੜਮਾਂ ਦੇ ਵਿੱਚ ਏ, ਤੁਸੀਂ ਸੌਦਾ ਕਰ ਲਓ ਤੇ ਤੁਸੀਂ ਜ਼ਮੀਨ ਲੈ ਲਓ। ਵੀ ਅਸੀਂ ਬਿਆਨਾ ਦੇਤਾ, ਬਿਆਨੇ ਦਾ ਬਿਆਨਾ ਸਾਨੂੰ ਮੋੜ ਦਿਓ, ਜੇ ਰਜਿਸਟਰੀ ਹੋਊਗੀ ਉਦੋਂ ਰਜਿਸਟਰੀ ਕਰਾ ਲਿਆ। ਇਹ ਮੇਰੇ ਕੋਲ 10 ਦਿਨਾਂ ਦਾ ਟਾਈਮ ਲੈ ਗਏ। ਉਹ ਤੋਂ ਬਾਅਦ ਇਹ ਆਂਹਦੇ ਵੀ ਸਾਨੂੰ ਇੰਨੇ ਰੇਟ 'ਚ ਵਾਰਾ ਨਹੀਂ ਖਾਂਦੀ, ਵੀ ਅਸੀਂ ਜ਼ਮੀਨ ਨਹੀਂ ਲੈਣੀ। ਮੈਂ ਕਿਹਾ ਵੀ ਚਲੋ ਤੁਸੀਂ ਨਹੀਂ ਲੈਣੀ ਕੋਈ ਗੱਲ ਨਹੀਂ, ਰਹਿਣ ਦਿਓ, ਅਸੀਂ ਰਜਿਸਟਰੀ ਕਰਾ ਲਾਂਗੇ। ਹੁਣ ਗੱਲ ਇਹ ਹੋਈ ਹੈ ਵੀ ਮੈਂ ਨਾ ਪੈਲੀ ਅੱਜ ਇਹਨਾਂ ਦੀ ਤੇ ਕਬਜ਼ਾ ਕੀਤਾ, ਨਾ ਮੇਰਾ ਟਰੈਕਟਰ ਜ਼ਰੂਰ ਗਿਆ, ਉਹ ਵੀ ਮੈਂ ਬਿਆਨਾ ਦਿੱਤਾ ਆ, ਮੈਂ ਅੱਧ ਤੋਂ ਵੱਧ ਪੇਮੈਂਟ ਦਿੱਤੀ ਹੋਈ ਹੈ। ਜੇ ਮੈਂ ਉੱਥੇ ਟਰੈਕਟਰ ਨਹੀਂ ਭੇਜਦਾ ਸੀ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜ਼ਿੰਮੇਵਾਰੀ ਚੁੱਕ ਲਓ, ਅਗਲੇ ਤਾਂ ਜ਼ਮੀਨ ਆਪਦੀ ਛੁਡਾਉਣ ਆਏ ਨੇ, ਤੁਸੀਂ ਜ਼ਿੰਮੇਵਾਰੀ ਚੁੱਕ ਲਓ, ਮੈਂ ਟਰੈਕਟਰ ਨਹੀਂ ਭੇਜਦਾ, ਵੀ ਮੇਰੇ ਬਿਆਨੇ ਦੀ ਜ਼ਿੰਮੇਵਾਰੀ ਚੁੱਕ ਲਓ ਤੇ ਮੈਂ ਨਹੀਂ ਟਰੈਕਟਰ ਭੇਜਦਾ, ਮੈਂ ਨਹੀਂ ਬੁਲਾਉਂਦਾ ਟਰੈਕਟਰ। ਪਹਿਲੋਂ ਮੈਂ ਖੁਦ ਮੋਟਰਸਾਈਕਲ 'ਤੇ ਗਿਆ। ਉਦੋਂ ਕੀ ਗੱਲ ਬਣੀ ਵੀ ਉਦੋਂ ਬਾਅਦ ਇਹਨਾਂ ਨੇ ਮੋਹਰ ਸਿੰਘ ਤੇ ਸੂਬਾ ਸਿੰਘ ਨੂੰ ਸੱਦ ਕੇ ਉਹਨਾਂ ਨਾਲ ਗੱਲ ਕਰਕੇ ਫਿਰ ਝੋਨਾ ਵਾਹਿਆ। ਇਹ ਨਹੀਂਗਾ ਵੀ ਉਹ ਸਿੱਧੇ ਆਏ ਤੇ ਉਹਨਾਂ ਝੋਨਾ ਵਾਹਤਾ।
ਮਾਮਲਾ ਪੁਲਿਸ ਕੋਲੇ ਆ ਹੁਣ?
ਪੁਲਿਸ ਕੋਲੇ ਸੀ, ਅੱਜ ਪੁਲਿਸ ਨੇ ਸਾਨੂੰ ਸੱਦਿਆ ਸੀ ਦੋਵਾਂ ਧਿਰਾਂ ਨੂੰ। ਹੁਣ ਉਹ ਉੱਥੋਂ ਦੇ SHO ਹੈਗੇ ਆ ਗੋਬਿੰਦਰ ਕੁਮਾਰ ਜੀ, ਉਹਨਾਂ ਨੇ 3 ਬੰਦੇ ਸਾਡੇ ਸਾਲਸ ਚੁਣ ਲਏ ਆ, 3 ਉਹਨਾਂ ਦੇ ਚੁਣ ਲਏ ਆ। ਉਹ ਆਂਹਦੇ ਵੀ ਸ਼ੁੱਕਰਵਾਰ ਤੱਕ ਤੁਸੀਂ ਆਪਦਾ ਫੈਸਲਾ ਕਰ ਲਓ, ਫੈਸਲਾ ਕਰਕੇ ਵੀ ਜਿੱਥੇ ਵੀ ਹੈਗਾ, ਜਿਵੇਂ ਜ਼ਮੀਨ ਦੀ ਜ਼ਮੀਨ ਜਿੱਥੇ ਆਉਂਦੀ ਹੈ ਉੱਥੇ ਜ਼ਮੀਨ ਛੁਡਾ ਦਿਓ। ਜੇ ਮੰਨ ਕੇ ਚਲੋ ਤੁਸੀਂ ਖਰੀਦਣੀ ਹੈ ਤਾਂ ਜੋ ਜਾਇਜ਼ ਰੇਟ ਹੈ ਉਹ ਭਰ ਕੇ ਤੇ ਆਪਦੀ ਜ਼ਮੀਨ ਲੈ ਲਓ।
ਸਰ, ਇੱਕ ਮੱਤੜ ਉਤਾੜ ਦਾ ਮਸਲਾ ਸਲਵਿੰਦਰ ਦਾ, ਉਹ ਕਹਿੰਦਾ ਵੀ ਮੇਰੀ ਜਿਹੜਾ ਝੋਨਾ ਉਹ ਵਾਹ ਦਿੱਤਾ ਗਿਆ। ਸਰ, ਹੈ ਧਿਆਨ 'ਚ ਮਸਲਾ ਜੀ?
ਇਹ ਸਲਵਿੰਦਰ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀ ਅੱਜ, ਜਿਹਦੇ ਤੇ ਸਾਡਾ ASI ਗਹਿਣਾ ਰਾਮ ਮੌਕੇ ਤੇ ਗਿਆ ਸੀ ਤੇ ਮੌਕੇ ਤੇ ਜਾਣ ਤੋਂ ਬਾਅਦ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਸੀ। ਜਦੋਂ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾ ਕੇ ਸੁਣਿਆ ਗਿਆ ਤੇ ਇਹ ਪਾਇਆ ਗਿਆ ਵੀ ਇਹ ਜਿਹੜੀ ਜਗ੍ਹਾ ਸੀ, ਇਹ ਸਲਵਿੰਦਰ ਸਿੰਘ ਦਾ ਭਰਾ ਕਾਬਜ ਸੀ ਇਹਦੇ ਵਿੱਚ, ਜਿਹਨੇ ਅੱਗੇ ਇਹ ਸੇਲ ਕਰਤੀ ਹੈ। ਜਿਹੜੇ ਆਦਮੀ ਨੇ ਖਰੀਦੀ ਹੈ, ਉਹ ਕਹਿੰਦਾ ਵੀ ਜਦੋਂ ਮੈਂ ਇਸ ਜਗ੍ਹਾ ਨੂੰ ਪਰਚੇਜ ਕੀਤਾ ਹੈ ਤੇ ਇਹ ਜਗ੍ਹਾ ਉਹਦੇ ਭਰਾ ਦੇ ਕਬਜ਼ੇ ਵਿੱਚ ਸੀ ਤੇ ਉਹਦੇ ਭਰਾ ਨੂੰ ਪੈਰਾਲਾਈਜ਼ ਹੋਣ ਕਰਕੇ ਉਹ ਜ਼ਮੀਨ ਤੇ ਗੇੜਾ ਨਹੀਂ ਮਾਰ ਸਕਿਆ ਤੇ ਦੂਸਰੇ ਭਰਾ ਨੇ ਆਪਣੀ ਜ਼ਮੀਨ ਇਕੱਠੀ ਕਰਨ ਦੀ ਖਾਤਰ ਜਿਹੜਾ ਉਹਦਾ ਹਿੱਸਾ ਸੀ ਉਹਦੇ ਤੇ ਵੀ ਝੋਨਾ ਬੀਜ ਦਿੱਤਾ। ਜਦੋਂ ਦੂਸਰੀ ਧਿਰ ਨੂੰ ਪਤਾ ਲੱਗਿਆ ਵੀ ਸਾਡੀ ਜ਼ਮੀਨ ਤੇ ਝੋਨਾ ਬੀਜਤਾ ਤੇ ਉਹਨਾਂ ਆ ਕੇ ਝੋਨਾ ਵਾਹਿਆ। ਇਹਦੇ ਸੰਬੰਧੀ ਅਸੀਂ ਦੋਨਾਂ ਧਿਰਾਂ ਨੂੰ ਇਕੱਠਾ ਕੀਤਾ ਤੇ ਦੋਨਾਂ ਧਿਰਾਂ ਨੇ ਲਿਖਤੀ ਤੌਰ ਤੇ ਸਾਨੂੰ ਦਿੱਤਾ ਕਿ ਅਸੀਂ ਜਿਹੜਾ ਆਪਣੇ 4 ਸਾਲਸ ਦੇ ਪੰਜਵਾਂ ਸਰਪੰਚ ਉਹਨਾਂ ਨੂੰ ਪਾਤਾ, ਉਹ ਸਾਡੀ ਜ਼ਮੀਨ ਦਾ ਮੌਕਾ ਵੇਖ ਕੇ ਸਾਡਾ ਸਾਲਸੀ ਫੈਸਲਾ ਕਰ ਦੇਣਗੇ ਤੇ ਕੱਲ ਦਾ ਜਿਹੜਾ ਉਹਨਾਂ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਗਿਆ, ਜੇਕਰ ਇਹਨਾਂ ਦਾ ਕੋਈ ਸਾਲਸੀ ਫੈਸਲਾ ਨਹੀਂ ਹੁੰਦਾ ਤੇ ਜਿਹੜੀ ਦੋਨਾਂ ਧਿਰਾਂ ਨੇ ਦਰਖਾਸਤਾਂ ਦਿੱਤੀਆਂ ਉਹਦੇ ਮੁਤਾਬਕ ਜਿਹੜੀ ਅਸੀਂ ਜੋ ਜਿਹਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਉਹ ਕਰ ਦਿਆਂਗੇ।
ਉਹ ਕਹਿੰਦੇ ਆ ਸਲਵਿੰਦਰ ਹੋਰੀ ਵੀ ਸਾਡਾ ਝੋਨਾ ਤਾਂ ਵਾਇਆ ਹੀ ਵਾਇਆ, ਪਰ ਗੁੰਡਾਗਰਦੀ ਕੀਤੀ ਆ, ਗੁੰਡੇ ਆਏ ਨੇ, ਉਹਨਾਂ ਕੋਲੇ ਪਿਸਤੌਲ ਸੀਗੇ, ਸਾਨੂੰ ਕੁੱਟਿਆ ਮਾਰਿਆ।
ਦੇਖੋ, ਅਸੀਂ ਹਰ ਇੱਕ ਐਂਗਲ ਨੂੰ ਵੈਰੀਫਾਈ ਕਰਾਂਗੇ। ਫਿਲਹਾਲ ਕੋਈ ਕਿਸੇ ਦੇ ਇੰਜਰੀ ਨਹੀਂ ਹੋਈ, ਇਹਨਾਂ ਦੇ ਆਪਸ ਵਿੱਚ ਧੱਕਾ ਮੁੱਕੀ ਹੋਈ ਹੈ ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਜੇ ਕੋਈ ਕਾਰਵਾਈ ਕਰਾਉਣੀ ਚਾਹੁੰਦਾ ਤੇ ਅਸੀਂ ਇਮੀਡੀਏਟ ਕਾਰਵਾਈ ਵਾਸਤੇ ਤਿਆਰ ਹਾਂ, ਬਟ ਦੋਨਾਂ ਧਿਰਾਂ ਤੇ ਪੰਚਾਇਤ ਨੇ ਸਾਡੇ ਕੋਲ ਕੱਲ੍ਹ ਵਾਸਤੇ ਟਾਈਮ ਲਿਆ ਹੈ, ਲਿਖਤੀ ਤੌਰ ਤੇ ਦਿੱਤਾ ਹੈ, ਸਾਲਸਨਾਮਾ ਪਾਇਆ ਹੈ। ਸਾਲਸਨਾਮੇ ਦੇ ਮੁਤਾਬਕ ਜੇਕਰ ਇਹਨਾਂ ਦਾ ਫੈਸਲਾ ਹੋ ਗਿਆ ਤਾਂ ਠੀਕ ਹੈ, ਅਦਰਵਾਈਜ਼ ਸਾਰਾ ਮੌਕਾ ਵੇਖ ਕੇ ਪੂਰੀ ਬਰੀਕੀ ਨਾਲ ਜਾਂਚ ਕਰਕੇ ਜਿਸ ਦੇ ਖਿਲਾਫ ਜੋ ਜੁਰਮ ਬਣਦਾ ਅਸੀਂ ਕਾਰਵਾਈ ਕਰ ਦਿਆਂਗੇ।